ਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ ਹੈ, ਨਹੀਂ ਪੜ੍ਹਿਆ। ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ ਸੁਨੀਲ ਜਾਖੜ ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ 'ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ 'ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ 'ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ ਛੇ ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਇਹਨਾਂ ਦੀ ਮੰਜੀਆਂ 'ਚ ਪੰਜਾਬ ਦੇ ਲੋਕ ਕਿੱਲ ਠੋਕਣਗੇ, ਠੋਕਣਗੇ। ਕਿਸਾਨ ਸੰਗਠਨ ਕਰਨਗੇ ਕਿ ਨਾ ਕਰਨਗੇ, ਉਹ ਤਾਂ ਉਹਨਾਂ ਦੀ ਮੂਡ ਹੈ। ਮੈਂ ਤਾਂ ਉਹਨਾਂ ਨੂੰ ਅਪੀਲ ਕਰੀ ਜਾਂਦਾ, ਤੁਹਾਨੂੰ ਕਿਤੇ ਕੋਈ ਈਗੋ ਦੀ ਹਸਲ ਹੈ ਵੀ ਸਾਨੂੰ ਬੁਲਾ ਰਹੇ, ਤਾਂ ਚਿੱਠੀ ਪਾ ਦਿਓ ਮੈਨੂੰ ਇੱਕ ਲਿਖ ਕੇ, ਈਮੇਲ ਹੀ ਪਾ ਦਿਓ, ਤੁਹਾਡੇ ਆਪਣੇ ਵੈਬਸਾਈਟ ਤੇ ਚੜਾ ਦਿਓ ਵੀ ਆਹ ਸਾਡੇ ਖਰਚੇ, ਮੈਂ ਆਪੇ ਪੜ੍ਹ ਕੇ, ਮੈਂ ਵਕੀਲ ਹੈ, ਮੈਂ ਤਾਂ ਬਿਨਾਂ ਫੀਸ ਵਾਲਾ ਵਕੀਲ ਹਾਂ ਸਾਹਿਬ। ਜੇ ਉਹਨਾਂ ਨੂੰ ਨਹੀਂ ਲੋੜ, ਸਿੱਧੀ ਗੱਲ ਕਰ ਲੈਣ, ਪਰ ਬਿਨਾਂ ਮਤਲਬ ਦਾ ਅੰਦੋਲਨ, ਫਾਰ the sake of ਅੰਦੋਲਨ, ਅੰਦੋਲਨ ਮੈਂ ਦੱਸੀ ਜਾਂਦਾ ਅੰਦੋਲਨ ਹੈ, ਤੁਸੀਂ ਕਸੇ ਕਸਾਏ ਖੜੇ ਹੋ, ਲੰਗਰ ਲਗੋਟੇ ਕਸ ਰੱਖੇ, ਟਰਾਲੀਆਂ ਤਿਆਰ ਹੈ, ਪੱਕਾ ਮੋਰਚਾ ਲਾਣਾ ਤਿਆਰ ਹੈ, ਫਿਰ ਆ ਜਾਓ, ਆ ਰਿਹਾ ਮੌਕਾ। ਪੰਜਾਬ ਪੰਜਾਬ ਡੁੱਬੀ ਜਾਂਦਾ, ਪੰਜਾਬ ਸੰਭਾਲ ਲਈਏ, ਫਿਰ ਖੇਤੀ ਵੀ ਸੰਭਾਲ ਲਾਂਗੇ।
ਡਾਕਟਰ ਸਾਹਿਬ, ਲਾਅ ਐਂਡ ਆਰਡਰ ਨੂੰ ਲੈ ਕੇ ਵੀ ਸਵਾਲ ਚੁੱਕੇ।
ਜਾਖੜ ਸਾਹਿਬ, ਡੀਲ ਜਿਹੜੀ ਹੈ ਉਹ ਬਰਾਬਰ ਦੀ ਨਹੀਂ ਹੈ ਨਾ?
ਸੌਰੀ,
ਡੀਲ ਜਿਹੜੀ ਹੈ ਉਹ ਬਰਾਬਰ ਦੀ ਨਹੀਂ ਹੈ। ਅਸੀਂ ਜ਼ੀਰੋ ਜ਼ੀਰੋ ਪਰਸੈਂਟ ਤੇ ਚੱਲ ਰਹੇ ਹਾਂ, ਅਠਾਰਾਂ ਫੀਸਦ ਤੇ ਚੱਲ ਰਹੇ ਹਾਂ।
ਕਿਸ ਤਰ੍ਹਾਂ? ਨਹੀਂ ਨਹੀਂ, ਕੋਈ ਤੁਹਾਨੂੰ ਆ ਕੀ ਨੇ ਕਿ please, you are as as aware of the thing as anybody else, ਮੇਰੇ ਤੋਂ ਜ਼ਿਆਦਾ ਹੋਊਗਾ, but there is nothing zero or eighteen percent.
ਦੂਜੀ ਚੀਜ਼ ਇਹ, Donald Trump ਨੇ ਕਿਹਾ,
eighteen percent ਅਗਲਾ ਨੇ ਅਠਾਰਾਂ ਪਰਸੈਂਟ ਕਰਤੀ, it is a reciprocal ਸਾਹਿਬ, ਜਿੱਥੇ ਉਹਨਾਂ ਦਾ ਅਠਾਰਾਂ ਆਪਣਾ ਅਠਾਰਾਂ ਹੈ। ਆ ਐ ਨਹੀਂ ਹੈ ਬਾਕੀ ਮੁਫਤ ਆ ਜਾਣਗੀਆਂ। ਜ਼ੀਰੋ ਪਰਸੈਂਟ ਵਾਲੀ ਹੈ, ਜਿਹੜੇ ਫ੍ਰੀ ਕੀਤਾ ਸਾਡੇ ਵਾਲੇ ਵੀ ਫ੍ਰੀ ਉਹਦੇ ਚ ਹੈਗੀਆਂ, ਫਾਰਮਾਸਿਊਟੀਕਲ ਫ੍ਰੀ ਹੈ ਸਭ। ਉਹਨਾਂ ਦਾ ਕੋਈ ਚੀਜ਼ ਆਊਗੀ, ਹਾਰਲੇ ਡੇਵਿਡਸਨ ਤੇ ਜੋ ਕ- ਵੱਧ ਸੀ, ਸੌ ਪਰਸੈਂਟ ਲਾਉਂਦੇ ਸੀ, ਅਠਾਰਾਂ ਪਰਸੈਂਟ ਤੇ ਆ ਗਈ।
ਬਟ ਬੀਜੇਪੀ ਇਸ ਤੇ ਜਵਾਬ ਦੇਣਾ ਚਾਹੇਗੀ। ਡੋਨਾਲਡ ਟਰੰਪ ਕਹਿ ਰਹੇ हैं ਕਿ Modi he is good friend of mine, but I don't want to destroy his political career. ਇਸ ਤੇ ਹਾਲਾਂਕਿ ਬੀਜੇਪੀ ਕਾਫੀ ਚੁੱਪ ਹੈ। ਉਹ ਕਿਹੜੇ ਅੰਦਾਜ਼ ਦੇ ਵਿੱਚ ਇਹ ਕਹਿ ਰਹੇ ਨੇ?
ਉਹਨੇ ਕਿਤੇ ਨਹੀਂ ਕਿਹਾ ਵੀ ਹੀ ਜੋ ਕਿਹਾ ਹੁਣ ਸਾਹਿਬ ਉਸ ਬੰਦੇ ਦਾ ਹੁਣ ਕਿਸੇ, ਉਹ ਤਾਂ ਅਹ, ਆਪਣੇ ਪੜੋਸੀ ਮੁਲਕ ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਵੀ ਆਮ ਪਾਰਟ ਆਫ, ਮੈਨੂੰ ਤਾਂ ਅਮਰੀਕਾ ਦੀ ਪਛਾਣ ਵੀ ਕੈਨੇਡਾ ਕੈਨੇਡਾ ਦੀ ਹੈ ਨਹੀਂ, ਉਹਦੇ ਮਗਰ ਡੰਗ ਲੈ ਕੇ ਪਿਆ।
ਡੋਨਾਲਡ ਟਰੰਪ ਨੇ ਕਿਹਾ ਹੈ।
ਉਹਦੀ ਗੱਲ ਛੱਡੋ ਸਾਹਿਬ। ਮੈਂ ਇਸ ਕਰਕੇ, ਇੱਕ ਸੈਕਿੰਡ ਸਾਹਿਬ, ਮੈਂ ਜਦੋਂ ਕਿਹਾ ਵੀ Trump, I don't want to indulge into, ਦੇਖੋ ਇੰਟਰਨੈਸ਼ਨਲ ਪੋਲਿਟਿਕਸ, ਉਹ ਆਪਣੀ ਜਗ੍ਹਾ ਠੀਕ ਹੈ, ਲੋਕਾਂ ਨੇ ਚੁਣਿਆ ਸਾਹਿਬ, in a way is right. ਉਹ ਕਹਿੰਦਾ ਪਹਿਲਾਂ ਮੈਨੂੰ ਡਿਪਲੋਮੇਸੀ ਨਹੀਂ ਚਾਹੀਦੀ, ਮੈਨੂੰ ਤਾਂ ਡੀਲ ਦਿਓ ਅਮਰੀਕਾ ਵਾਸਤੇ। ਕੀ ਅਸੀਂ ਕਹਿੰਦੇ ਆ ਇੰਡੀਆ ਫਸਟ, ਉਹ ਕਹਿੰਦਾ ਅਮਰੀਕਾ ਫਸਟ। ਬਟ ਮੈਂ ਅਖਬਾਰ ਨਹੀਂ ਲੈ ਕੇ ਆਇਆ, ਤੁਸੀਂ ਜਿੱਦਣ ਨਾਲ ਡੀਲ ਆਈ ਹੈ, ਨਕਸ਼ਾ ਦੇਖਿਆ ਉਸ ਦਿਨ ਉਹਨਾਂ ਨੇ ਅਮਰੀਕਨ ਉਹਨਾਂ ਨੇ ਕਰਤਾ ਕਿ ਨਹੀਂ?
ਬਿਲਕੁਲ, ਪੀਓਕੇ ਇਨਕਲੂਡਡ ਸੀ।
ਮਨੀ ਟਾਕ ਸਾਹਿਬ, ਉੱਥੇ ਤਾਂ ਪੈਸੇ ਦਾ ਮਤਲਬ ਹੈ ਕੋਈ ਨਾ ਉਹਨਾਂ। ਦੇਖੋ, ਇਸ ਡਿਪਲੋਮੇਸੀ, ਇੰਟਰਨੈਸ਼ਨਲ ਡਿਪਲੋਮੇਸੀ 'ਚ ਪੁਰਾਣੇ ਕਨਸੈਪਟ ਸੀਗੇ। ਆਪਾਂ ਤਾਂ ਇਹਨਾਂ ਨੂੰ ਭਾਈ ਗਿਣਦੇ ਸੀਗੇ, ਚੀਨ ਨੂੰ, ਇੰਡੋ ਇੰਡੋ ਹਿੰਦੀ ਚੀਨੀ ਭਾਈ ਭਾਈ।
ਜੀ।
ਇਹ ਕੋਈ ਕਿਸੇ ਦਾ ਸਗਾ ਨਹੀਂ ਸਾਹਿਬ, ਸਾਰਿਆਂ ਦੇ ਆਪਣੇ ਮਤਲਬ ਹੈ। ਉਹਦਾ ਆਪਣਾ ਮਤਲਬ ਹੈ, ਸਾਡਾ ਆਪਣਾ ਹੈ। We have protected India's interest Sahib. For us India is first. ਉਹਦੇ ਵਾਸਤੇ ਉਹ ਆਪਣੀ ਜਗ੍ਹਾ ਠੀਕ ਹੈ, ਲੈਟ ਹਿਮ। ਉਹਦਾ ਮਾਗਾ ਤੇ ਸਾਡਾ ਮਿਗ ਬਰਾਬਰ ਚੜ ਸਕਦੇ ਸੀ।
Very last very last question, sir.
Sahib, Sahib,
Jakhar ਸਾਹਿਬ।
ਤੁਸੀਂ ਕਿਸਾਨਾਂ ਨਾਲ ਮੀਟਿੰਗ ਕਰਨ ਤਿਆਰ ਹੈਗੇ ਹੋ?
ਸਾਹਿਬ, ਰਾਜਾ ਵੜਿੰਗ ਨੇ ਰਿਐਕਟ ਕੀਤਾ ਹੈ।
ਕਿਸਾਨਾਂ ਨਾਲ ਮੀਟਿੰਗ ਕਰਨ ਤਿਆਰ ਹੈਗੇ ਹੋ?
ਡਾਕਟਰ ਸਾਹਿਬ, ਰਾਜਾ ਵੜਿੰਗ ਨੇ ਰਿਐਕਟ ਕੀਤਾ ਹੈ ਕਿ ਬੀਜੇਪੀ ਤੇ ਅਕਾਲੀ ਦਲ ਇਹ ਜਿਹੜੇ ਅਹ, ਇਕੱਠੇ ਫਿਰ ਇੱਕ ਵਾਰ ਹੁਣ ਆ ਰਹੇ ਹੈਗੇ, ਜਿਹੜੀ ਨਸ਼ੇ ਖਿਲਾਫ ਰੈਲੀ ਚੱਲ ਰਹੀ ਹੈਗੀ ਹੈ ਜੀ, ਇਹਦਾ ਸਮਝੌਤਾ ਐਕਸਪ੍ਰੈਸ ਦਾ ਨਾਮ ਦਿੱਤਾ ਹੈ ਜੀ ਤੁਹਾਨੂੰ।
ਕਿਸਾਨਾਂ ਨਾਲ, ਲੀਡਰਾਂ ਨਾਲ ਮੀਟਿੰਗ ਕਰਨ ਤਿਆਰ ਹੋ? ਸਮਝੌਤਾ ਐਕਸਪ੍ਰੈਸ। ਐਕਸਪ੍ਰੈਸ ਕਹਤਾ ਹੈ ਰਾਜਾ ਵੜਿੰਗ ਨੇ ਤਾਂ।
ਕੱਲ ਵੀ ਜਿਹੜੀ ਮੀਟਿੰਗ ਹੋਈ, ਉਹਦੇ 'ਚ ਵੀ ਸਵਾਲ ਜਵਾਬ ਹੋਏ ਕਿ ਗਵਰਨਰ ਸਾਹਿਬ ਨੇ
ਇਹ ਕਹਿੰਦੇ ਕਿ ਤਿਆਰੀਆਂ ਵੀ ਪੂਰੀਆਂ ਨੇ ਜੀ।
ਦੇਖੋ ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ, ਨਹੀਂ ਪੜ੍ਹਿਆ।
ਸੀਕ੍ਰੀਟ ਮੀਟਿੰਗ ਕੀਤੀ ਹੈ, ਸੀਕ੍ਰੀਟ ਮੀਟਿੰਗ।
ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ ਸੁਨੀਲ ਜਾਖੜ ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ। ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ 'ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ 'ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ 'ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ ਛੇ ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਇਹਨਾਂ ਦੀ ਮੰਜੀਆਂ 'ਚ ਪੰਜਾਬ ਦੇ ਲੋਕ ਕਿੱਲ ਠੋਕਣਗੇ। ਠੋਕਾਨ ਸੰਗਠਨ ਕਰਨਗੇ ਕਿ ਨਾ ਕਰਨਗੇ, ਉਹ ਤਾਂ ਉਹਨਾਂ ਦੀ ਮੂਡ ਹੈ। ਮੈਂ ਤਾਂ ਉਹਨਾਂ ਨੂੰ ਅਪੀਲ ਕਰੀ ਜਾਂਦਾ, ਤੁਹਾਨੂੰ ਕਿਤੇ ਕੋਈ ਈਗੋ ਦੀ ਹੈਸਲ ਹੈ ਵੀ ਸਾਨੂੰ ਬੁਲਾ ਰਹੇ, ਤਾਂ ਚਿੱਠੀ ਪਾ ਦਿਓ ਮੈਨੂੰ, ਇੱਕ ਲਿਖ ਕੇ ਈਮੇਲ ਹੀ ਪਾ ਦਿਓ, ਤੁਹਾਡੇ ਆਪਣੇ ਵੈਬਸਾਈਟ ਤੇ ਚੜਾ ਦਿਓ ਵੀ ਆਹ ਸਾਡੇ ਖਰਚੇ, ਮੈਂ ਆਪਿਆ ਪੜ੍ਹ ਕੇ, ਮੈਂ ਵਕੀਲ ਹੈ, ਮੈਂ ਤਾਂ ਬਿਨਾਂ ਫੀਸ ਵਾਲਾ ਵਕੀਲ ਹਾਂ ਸਾਹਿਬ। ਜੇ ਉਹਨਾਂ ਨੂੰ ਨਹੀਂ ਲੋੜ, ਸਿੱਧੀ ਗੱਲ ਕਰ ਲੈਣ। ਪਰ ਬਿਨਾਂ ਮਤਲਬ ਦਾ ਅੰਦੋਲਨ, ਫਾਰ the sake of ਅੰਦੋਲਨ, ਅੰਦੋਲਨ ਮੈਂ ਦੱਸੀ ਜਾਂਦਾ ਅੰਦੋਲਨ ਹੈ। ਤੁਸੀਂ ਕਸੇ ਕਸਾਏ ਖੜੇ ਹੋ, ਲੰਗਰ ਲਗੋਟੇ ਕਸ ਰੱਖੇ, ਟਰਾਲੀਆਂ ਤਿਆਰ ਹੈ, ਪੱਕਾ ਮੋਰਚਾ ਲਾਣਾ ਤਿਆਰ ਹੈ, ਫਿਰ ਆ ਜਾਓ, ਆ ਰਿਹਾ ਮੌਕਾ। ਪੰਜਾਬ ਪੰਜਾਬ ਡੁੱਬੀ ਜਾਂਦਾ, ਪੰਜਾਬ ਸੰਭਾਲ ਲਈਏ, ਫਿਰ ਖੇਤੀ ਵੀ ਸੰਭਾਲ ਲਾਂਗੇ।
ਡਾਕਟਰ ਸਾਹਿਬ, ਲਾਅ ਐਂਡ ਆਰਡਰ ਨੂੰ ਲੈ ਕੇ ਜੀ ਸਵਾਲ ਚੁੱਕੇ।
ਜਾਖੜ ਸਾਹਿਬ, ਡੀਲ ਜਿਹੜੀ ਹੈ ਉਹ ਬਰਾਬਰ ਦੀ ਨਹੀਂ ਹੈ ਨਾ?
Sorry,
deal ਜਿਹੜੀ ਹੈ ਉਹ ਬਰਾਬਰ ਦੀ ਨਹੀਂ ਹੈ। ਅਸੀਂ ਜ਼ੀਰੋ ਜ਼ੀਰੋ ਪਰਸੈਂਟ ਤੇ ਚੱਲ ਰਹੇ ਹਾਂ, ਅਠਾਰਾਂ ਫੀਸਦ ਤੇ ਚੱਲ ਰਹੇ ਹਾਂ।
ਕਿਸ ਤਰ੍ਹਾਂ? ਨਹੀਂ ਨਹੀਂ, ਕੋਈ ਤੁਹਾਨੂੰ ਆ ਕੇ ਕਿ please, you are as as aware of the thing as anybody else, ਮੇਰੇ ਤੋਂ ਜ਼ਿਆਦਾ ਹੋਊਗਾ, but there is nothing zero or eighteen percent.
ਦੂਜੀ ਚੀਜ਼ ਇਹ Donald Trump ਨੇ ਕਿਹਾ,
eighteen percent ਅਗਲਾ ਨੇ ਅਠਾਰਾਂ ਪਰਸੈਂਟ ਕਰਤੀ। It is a reciprocal ਸਾਹਿਬ, ਜਿੱਥੇ ਉਹਨਾਂ ਦਾ ਅਠਾਰਾਂ, ਆਪਣਾ ਅਠਾਰਾਂ ਹੈ। ਆ ਐ ਨਹੀਂ ਹੈ ਬਾਕੀ ਮੁਫਤ ਆ ਜਾਣਗੀਆਂ। ਜ਼ੀਰੋ ਪਰਸੈਂਟ ਵਾਲੀ ਹੈ, ਜਿਹੜੇ ਫ੍ਰੀ ਕੀਤਾ, ਸਾਡੇ ਵਾਲੇ ਵੀ ਫ੍ਰੀ ਉਹਦੇ ਚ ਹੈਗੀਆਂ। ਫਾਰਮਾਸਿਊਟੀਕਲ ਫ੍ਰੀ ਹੈ ਸਭ, ਉਹਨਾਂ ਦਾ ਕੋਈ ਚੀਜ਼ ਆਊਗੀ। ਹਾਰਲੇ ਡੇਵਿਡਸਨ ਤੇ ਜੋ ਵੱਧ ਸੀ, ਸੌ ਪਰਸੈਂਟ ਲਾਉਂਦੇ ਸੀ, ਅਠਾਰਾਂ ਪਰਸੈਂਟ ਤੇ ਆ ਗਈ।
ਬਟ ਬੀਜੇਪੀ ਇਸ ਤੇ ਜਵਾਬ ਦੇਣਾ ਚਾਹੇਗੀ। ਡੋਨਾਲਡ ਟਰੰਪ ਕਹਿ ਰਹੇ हैं ਕਿ ਮੋਦੀ he is good friend of mine, but I don't want to destroy his political career. ਇਸ ਤੇ ਹਾਲਾਂਕਿ ਬੀਜੇਪੀ ਕਾਫੀ ਚੁੱਪ ਹੈ। ਉਹ ਕਿਹੜੇ ਅੰਦਾਜ਼ ਦੇ ਵਿੱਚ ਇਹ ਕਹਿ ਰਹੇ ਨੇ?
ਉਹਨੇ ਕਿਤੇ ਨਹੀਂ ਕਿਹਾ ਵੀ ਹੀ ਜੋ ਕਿ ਹੁਣ ਸਾਹਿਬ ਉਸ ਬੰਦੇ ਦਾ ਹੁਣ ਕਿਸੇ ਉਹ ਤਾਂ ਆਪਣੇ ਪੜੋਸੀ ਮੁਲਕ ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਵੀ ਆਮ ਪਾਰਟ ਆਫ, ਮੈਨੂੰ ਤਾਂ ਅਮਰੀਕਾ ਦੀ ਪਛਾਣ ਵੀ ਸੀ ਕੈਨੇਡਾ ਕੈਨੇਡਾ ਦੀ ਹੈ ਨਹੀਂ, ਉਹਦੇ ਮਗਰ ਡੰਗ ਲੈ ਕੇ ਪਿਆ।
ਡੋਨਾਲਡ ਟਰੰਪ ਨੇ ਕਿਹਾ ਹੈ।
ਉਹਦੀ ਗੱਲ ਛੱਡੋ ਸਾਹਿਬ। ਮੈਂ ਇਸ ਕਰਕੇ, ਇੱਕ ਸੈਕਿੰਡ ਸਾਹਿਬ, ਮੈਂ ਜਦੋਂ ਕਿਹਾ ਵੀ Trump, I don't want to indulge into, ਦੇਖੋ, ਇੰਟਰਨੈਸ਼ਨਲ ਪੋਲਿਟਿਕਸ, ਉਹ ਆਪਣੀ ਜਗ੍ਹਾ ਠੀਕ ਹੈ, ਲੋਕਾਂ ਨੇ ਚੁਣਿਆ ਸਾਹਿਬ, in a way is right. ਉਹ ਕਹਿੰਦਾ ਪਹਿਲਾਂ ਮੈਨੂੰ ਡਿਪਲੋਮੇਸੀ ਨਹੀਂ ਚਾਹੀਦੀ, ਮੈਨੂੰ ਤਾਂ ਡੀਲ ਦਿਓ ਅਮਰੀਕਾ ਵਾਸਤੇ। ਕੀ ਅਸੀਂ ਕਹਿੰਦੇ ਆ ਇੰਡੀਆ ਫਸਟ, ਉਹ ਕਹਿੰਦਾ ਅਮਰੀਕਾ ਫਸਟ। ਬਟ ਮੈਂ ਅਖਬਾਰ ਨਹੀਂ ਲੈ ਕੇ ਆਇਆ, ਤੁਸੀਂ ਜਿੱਦਣ ਨਾਲ ਡੀਲ ਆਈ ਹੈ, ਨਕਸ਼ਾ ਦੇਖਿਆ ਉਸ ਦਿਨ ਉਹਨਾਂ ਨੇ ਅਮਰੀਕਨ ਉਹਨਾਂ ਨੇ ਕਰਤਾ ਕਿ ਨਹੀਂ?
ਬਿਲਕੁਲ, ਪੀਓਕੇ ਇਨਕਲੂਡਡ ਸੀ।
ਮਨੀ ਟਾਕ ਸਾਹਿਬ, ਉੱਥੇ ਤਾਂ ਪੈਸੇ ਦਾ ਮਤਲਬ ਹੈ ਕੋਈ ਨਾ ਉਹਨਾਂ। ਦੇਖੋ, ਇਸ ਡਿਪਲੋਮੇਸੀ, ਇੰਟਰਨੈਸ਼ਨਲ ਡਿਪਲੋਮੇਸੀ 'ਚ ਪੁਰਾਣੇ ਕਨਸੈਪਟ ਸੀਗੇ। ਆਪਾਂ ਤਾਂ ਇਹਨਾਂ ਨੂੰ ਭਾਈ ਗਿਣਦੇ ਸੀਗੇ, ਚੀਨ ਨੂੰ, ਇੰਡੋ ਇੰਡੋ ਹਿੰਦੀ ਚੀਨੀ ਭਾਈ ਭਾਈ। ਇਹ ਕੋਈ ਕਿਸੇ ਦਾ ਸਗਾ ਨਹੀਂ ਸਾਹਿਬ, ਸਾਰਿਆਂ ਦੇ ਆਪਣੇ ਮਤਲਬ ਹੈ। ਉਹਦਾ ਆਪਣਾ ਮਤਲਬ ਹੈ, ਸਾਡਾ ਆਪਣਾ ਹੈ। We have protected India's interest Sahib. For us India is first. ਉਹਦੇ ਵਾਸਤੇ ਉਹ ਆਪਣੀ ਜਗ੍ਹਾ ਠੀਕ ਹੈ, ਲੈਟ ਹਿਮ। ਉਹਦਾ ਮਾਗਾ ਤੇ ਸਾਡਾ ਮਿਗ ਬਰਾਬਰ ਚੜ੍ਹ ਸਕਦੇ ਸਰ।
Very last very last question, sir.
Jakhar Sahib,
ਤੁਸੀਂ ਕਿਸਾਨਾਂ ਨਾਲ ਮੀਟਿੰਗ ਕਰਨ ਤਿਆਰ
Jakhar Sahib.
ਰਾਜਾ ਵੜਿੰਗ ਨੇ ਰਿਐਕਟ ਕੀਤਾ ਹੈ।
ਹੈਗੇ ਹੋ? ਕਿਸਾਨਾਂ ਨਾਲ ਮੀਟਿੰਗ ਕਰਨ ਤਿਆਰ ਹੈਗੇ ਹੋ?
ਜਾਖੜ ਸਾਹਿਬ, ਰਾਜਾ ਵੜਿੰਗ ਨੇ ਰਿਐਕਟ ਕੀਤਾ ਹੈ ਕਿ ਬੀਜੇਪੀ ਤੇ ਅਕਾਲੀ ਦਲ ਇਹ ਜਿਹੜੇ ਅਹ, ਇਕੱਠੇ ਫੇਰ ਇੱਕ ਵਾਰ ਹੁਣ ਆ ਰਹੇ ਹੈਗੇ, ਜਿਹੜੀ ਨਸ਼ੇ ਖਿਲਾਫ ਰੈਲੀ ਚੱਲ ਰਹੀ ਹੈਗੀ ਹੈ ਜੀ, ਜਿਹੜਾ ਸਮਝੌਤਾ ਐਕਸਪ੍ਰੈਸ ਦਾ
ਕਿਸਾਨਾਂ ਨਾਲ, ਲੀਡਰਾਂ ਨਾਲ ਮੀਟਿੰਗ ਕਰਨ ਤਿਆਰ ਹੋ? ਕੱਲ ਵੀ ਜਿਹੜਾ ਮੀਟਿੰਗ
ਸਮਝੌਤਾ ਐਕਸਪ੍ਰੈਸ ਕਹਤਾ ਜੀ ਰਾਜਾ ਵੜਿੰਗ ਨੇ ਤਾਂ।
ਨਾਮ ਦਿੱਤਾ ਹੈ ਜੀ ਤੁਹਾਨੂੰ,
ਕੱਲ ਵੀ ਜਿਹੜੀ ਮੀਟਿੰਗ ਹੋਈ, ਉਹਦੇ ਚ ਵੀ ਸਵਾਲ ਜਵਾਬ ਹੋਏ ਕਿ ਗਵਰਨਰ ਸਾਹਿਬ ਨੇ
ਇਹ ਕਹਿੰਦੇ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਜੀ।
ਦੇਖੋ ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ ਹੈ, ਨਹੀਂ ਪੜ੍ਹਿਆ।
ਸੀਕ੍ਰੀਟ ਮੀਟਿੰਗ ਕੀਤੀ ਹੈ, ਸੀਕ੍ਰੀਟ ਮੀਟਿੰਗ।
ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ ਪੇ ਆ ਗਈ। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ ਸੁਨੀਲ ਜਾਖੜ ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਆਹ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ ਛੇ ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਇਹਨਾਂ ਦੀ ਮੰਜੀਆਂ 'ਚ ਪੰਜਾਬ ਦੇ ਲੋਕ ਕਿੱਲ ਠੋਕਣਗੇ।